ਨਮਸਕਾਰ ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਆਯੁਰਵੇਦ ਦੇ ਬਾਰੇ। ਆਯੁਰਵੇਦ ਦੇ ਨਾਲ ਜਿਹੜੇ ਅਪਣਾਉਣ ਦੇ ਨਾਲ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਅਸੀਂ ਬਚਿਆ ਜਾ ਸਕਦਾ। ਲੇਕਿਨ ਅੱਜ ਸਾਡਾ ਵਿਸ਼ਾ ਹੈ ਭੋਜਨ। ਭੋਜਨ ਜੋ ਵੀ ਸਾਨੂੰ ਇਸ ਵੇਲੇ ਪ੍ਰਾਪਤ ਹੋ ਰਿਹਾ ਜਾਂ ਧਰਤੀ ਤੋਂ ਆ ਰਿਹਾ, ਉਸ ਵਿੱਚ ਧਰਤੀ ਦੇ ਵਿੱਚ ਬਹੁਤ ਸਾਰੇ ਖੁਰਾਕੀ ਤੱਤਾਂ ਦੀ ਜਿਹੜੀ ਘਾਟ ਦੇ ਕਾਰਨ ਸਾਨੂੰ ਜਿਹੜਾ ਭੋਜਨ ਮਿਲ ਰਿਹਾ ਹੈ, ਜਿਸ ਕਾਰਨ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਮਨੁੱਖ ਨੂੰ ਹੋ ਰਹੀਆਂ। ਸੋ ਖੁਰਾਕੀ ਤੱਤਾਂ ਵਾਲਾ ਭੋਜਨ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਹੈ, ਜਾਂ ਭੋਜਨ ਸਾਨੂੰ ਸਾਫ਼ ਸੁਥਰਾ ਹੀ ਨਹੀਂ ਕਿ ਸਾਨੂੰ ਮਿਲ ਰਿਹਾ ਕਿ ਭੋਜਨ ਸਾਫ਼ ਸੁਥਰਾ ਹੈ ਜਾਂ ਔਰਗੈਨਿਕ ਹੈ, ਜਿਸ ਵਿੱਚ ਧਰਤੀ ਵਿੱਚ ਆਪਾਂ ਉਗਾ ਰਹੇ ਹਾਂ ਉਸ ਵਿੱਚ ਜਿਹੜੇ ਖੁਰਾਕੀ ਤੱਤ ਹੈ ਕੀ ਉਸ ਵਿੱਚ ਉਹ ਪੂਰੇ ਪਾਏ ਜਾ ਰਹੇ ਹਨ? ਅਗਰ ਨਹੀਂ ਪਾਏ ਜਾ ਰਹੇ ਹਨ, ਤਦ ਵੀ ਅਸੀਂ ਜਿਹੜਾ ਭੋਜਨ ਖਾ ਰਹੇ ਹਾਂ ਉਹ ਬਹੁਤ ਸਾਰੇ ਜਿਹੜੇ ਖੁਰਾਕੀ ਤੱਤਾਂ ਤੋਂ ਬਿਨਾਂ ਖਾ ਰਹੇ ਹਾਂ, ਸਾਨੂੰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਇੱਕ ਗੰਭੀਰ ਵਿਸ਼ਾ ਹੈ। ਭੋਜਨ ਨੂੰ ਜੋ ਵੀ ਅਸੀਂ ਖਾ ਰਹੇ ਹਾਂ, ਉਹ ਜੋ ਵੀ ਭੋਜਨ ਜਿਸ ਚੀਜ਼ ਦਾ ਬਣਾ ਰਹੇ ਹਾਂ, ਸਬਜ਼ੀ, ਦਾਲ, ਫਰੂਟ ਜੋ ਵੀ ਅਸੀਂ ਖਾ ਰਹੇ ਹਾਂ, ਉਸ ਨੂੰ ਅਸੀਂ ਆਪ ਉਗਾਈਏ ਤਾਂ ਜੋ ਅਸੀਂ ਬਹੁਤ ਸਾਰੀ ਬਿਮਾਰੀਆਂ ਤੋਂ ਬਚ ਸਕੀਏ। ਅਤੇ ਔਰਗੈਨਿਕ ਜਿੰਨਾ ਵੀ ਭੋਜਨ ਅਸੀਂ ਉਗਾਵਾਂਗੇ, ਉਹਨਾਂ ਦੇ ਵਿੱਚ ਜਿਹੜੇ ਖੁਰਾਕੀ ਤੱਤ ਆ ਕਿਵੇਂ ਪੈਦਾ ਜਿਹੜੇ ਧਰਤੀ ਦੇ ਵਿੱਚ ਕੀਤੇ ਜਾ ਸਕਦੇ ਹਨ, ਇਸ ਬਾਰੇ ਸਾਨੂੰ ਗੰਭੀਰ ਜਾਣਕਾਰੀ ਲੈ ਕੇ ਉੱਤੇ ਭੋਜਨ ਜਿਹੜਾ ਆ ਇਸ ਤਰ੍ਹਾਂ ਜਿਹੜਾ ਪ੍ਰਾਪਤ ਕਰ ਕਿਵੇਂ ਕੀਤਾ ਜਾ ਸਕਦਾ, ਉਸ ਬਾਰੇ ਪੂਰੀ ਜਾਣਕਾਰੀ ਲੈ ਕੇ ਭੋਜਨ ਜਿਹੜਾ ਪ੍ਰਾਪਤ ਕੀਤਾ ਜਾਵੇ।